ਇਕੋ ਅੱਜ ਸਰਦਾਰ ਜੋਗਾ ਸਿੰਘ ਜੀ ਸੂਬੇਦਾਰ ਮੇਜਰ ਮੇਰੇ ਨਾਲ ਬੈਠੇ ਨੇ ਔਰ ਉਹਨਾਂ ਦੇ ਪੁੱਤਰੇ ਸਰਦਾਰ ਗੁਰਜੰਟ ਸਿੰਘ ਜੀ ਉਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਬੈਠੇ ਨੇ ਔਰ ਇਹਨਾਂ ਦੇ ਨਾਲ ਹੋਰ अनेका ਪਰਿਵਾਰ ਜਿਹੜੇ ਆ ਉਹ ਅੱਜ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਚ ਸ਼ਾਮਲ ਹੋਏ ਆ ਔਰ ਇਹ ਤਕਰੀਬਨ 35 ਤੋਂ 40 ਸਾਲ ਤੋਂ ਇਹ ਕਟੜ ਅਕਾਲੀ ਪਰਿਵਾਰ ਸੀਗਾ ਤੇ ਜਦੋਂ ਮੇਰੇ ਦਾਦਾ ਜੀ ਅਕਾਲੀ ਦਲ ਹੁੰਦੇ ਸੀਗੇ ਉਦੋਂ ਆ ਇਹ ਮੇਰੇ ਦਾਦਾ ਜੀ ਨਾਲ ਕੰਮ ਕਰਦੇ ਰਹੇ ਤੇ ਅੱਜ ਫੇਰ ਬੜੀ ਖੁਸ਼ੀ ਆ ਕਿ ਉਹ ਜਿਹੜੀ ਟੀਮ ਸਾਰੀ ਅੱਜ ਮੇਰੇ ਨਾਲ ਜੁੜੀ ਆ ਨਗਰ ਨਰਪੁਰ ਦੀ ਕਿ ਗਾੜੀ ਪਹਿਲਾਂ ਦਾਦਾ ਜੀ ਨਾਲ ਇਹ ਪਰਿਵਾਰ ਸੀਗੇ ਸਾਰੇ ਤੇ ਅੱਜ ਉਹਨਾਂ ਦੇ ਪੁੱਤਰੇ ਬਰਿੰਦਰ ਪਾੜੇ ਨਾਲ ਆ ਗਏ ਨੇ ਸਾਰੇ ਇਹ ਪਰਿਵਾਰ ਮੈਂ ਵੈਲਕਮ ਕਰਦਾ ਆ ਇਹਨਾਂ ਦਾ ਕਾਂਗਰਸ ਪਾਰਟੀ ਦੇ ਆਉਣ ਦੇ ਵਿੱਚ ਔਰ ਨਾਲ ਵਿਸ਼ਵਾਸ ਵੀ ਤੋਂਨਾ ਕਿ ਮੈਂ ਪਹਿਲਾਂ ਵੀ ਵਰਕਰਾਂ ਦੀ ਆਪਣੇ ਸਾਥੀਆਂ ਦੀ ਪੂਰੀ ਕਦਰ ਕਰਦਾ ਆ ਇਹਨਾਂ ਦੀ ਉਸੇ ਤਰੀਕੇ ਨਾਲ ਆ ਜਿਹੜੀ ਕਦਰ ਵੀ ਹੋਏਗੀ ਔਰ ਸਭ ਤੋਂ ਵੱਡੀ ਤੇ ਖੁਸ਼ੀ ਦੀ ਗੱਲ ਇਹ ਆ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਹ ਜੇ ਜਸਟ ਸ਼ੁਰੂਆਤ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜੁਆਇਨਿੰਗ ਆ ਉਹ ਤੁਸੀਂ ਲਗਾਤਾਰ ਦੇਖੋਗੇ ਜਲਦ ਜਿਹੜਾ ਇਹ ਜੁਆਇਨਿੰਗ ਦਾ ਆਗਾਜ਼ ਜਿਹੜਾ ਮੈਂ ਸ਼ੁਰੂ ਕਰਨ ਲੱਗਿਆ ਕਾਫੀ ਲੋਕ ਜਿਹੜੇ ਕੰਟੈਕਟ ਕਰ ਰਹੇ ਆ ਚਾਹੇ ਉਹ ਝਾੜੂ ਵਾਲੇ ਨੇ ਚਾਹੇ ਉਹ ਕਾਲੀਦਾਲ ਵਾਲੇ ਨੇ ਸਾਰੇ ਜੁਆਇਨ ਕਰਨਾ ਚਾਹੁੰਦੇ ਨੇ ਕਿਉਂਕਿ ਤਕਰੀਬਨ ਸਾਢੇ 3 ਪੌਣੇ 4 ਸਾਲ ਨਿਕਲ ਗਏ ਔਰ ਜਿੱਦਾਂ ਦਾ ਗਰਦਾਸਪੁਰ ਅਸੀਂ ਛੱਡ ਕੇ ਗਏ ਆ ਬਾਈ ਬਾਈ ਦੇ ਵਿੱਚ ਉਹਦੇ ਨਾਲ ਵੀ ਡਾਊਨ ਚਲਾ ਗਿਆ ਸਾਡਾ ਜਿਹੜਾ ਗਰਦਾਸਪੁਰ ਹਲਕਾ इवन ਪੰਜਾਬ ਹੀ ਮੈਂ ਕਹਿ ਸਕਣਾ ਕਦੇ ਕਿਤੇ ਗੋਲੀਆਂ ਚੱਲ ਜਾਂਦੀਆਂ ਜੇ ਕਿਸੇ ਨੂੰ ਕੋਈ ਚੰਗਾ ਕਾਰੋਬਾਰ ਚੱਲਦਾ ਉਹਨੂੰ ਫਰੋਤੀ ਦੀ ਕਾਲ ਆ ਜਾਂਦੀ ਆ ਮੈਂ ਸਾਰੀਆਂ ਡਵੈਲਪਮੈਂਟ ਦੀਆਂ ਗੱਲਾਂ ਇੱਕ ਸਾਈਡ ਤੇ ਕਰਦਾ ਤੇ ਜਿਹੜੀ ਫਰੋਤੀ ਦੀਆਂ ਕਾਲਾਂ ਹੁੰਦੀਆਂ ਨੇ ਤੁਸੀਂ ਇਹ ਸਮਝੋਗੇ ਉੱਥੇ ਕਿਵੇਂ ਮਤਲਬ ਲੋਕ ਸਰਵਾਈਵ ਕਰਨਗੇ ਕਿਵੇਂ ਬਿਜ਼ਨਸ ਉੱਥੇ ਗਰੋ ਕਰੇਗਾ ਬੜੀ ਮੇਰੇ ਖਿਆਲ ਨਾਲ ਸੋਚੀ ਸਮਝੀ ਸਾਜਿਸ਼ ਦੇ ਨਾਲ ਦਿੱਲੀ ਵਾਲੇ ਇੱਥੇ ਆ ਕੇ ਸਾਡੇ ਮੁੱਖ ਮੰਤਰੀ ਤੇ ਕਬਜ਼ਾ ਕਰਕੇ ਤੇ ਸਾਡੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ ਸਾਡੇ ਪੰਜਾਬ ਨੂੰ ਮਾਰਨਾ ਚਾਹੁੰਦੇ ਆ ਔਰ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਦਿੱਲੀ ਵਾਲੀ ਟੀਮ ਆ ਇਹ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਇਨਫਲੂਐਂਸ ਵੀ ਆ ਕੇ ਜਿਸ ਤਰ੍ਹਾਂ ਸੈਂਟਰ ਸਰਕਾਰ ਨੇ ਜ਼ਮੀਨਾਂ ਐਕਵਾਇਰ ਕਰਨ ਦਾ ਕੰਮ ਕੀਤਾ ਸੀ ਕਿਸਾਨਾਂ ਨੂੰ ਤੰਗੀ ਕਰਨ ਦਾ ਜਿਹੜੀ ਮੰਡੀਕਰਨ ਤੋੜਨ ਦਾ ਕੰਮ ਕੀਤਾ ਸੀਗਾ ਉਹਦੇ ਨਾਲੋਂ 100 ਗੁਣਾ ਤੇਜ਼ੀ ਦੇ ਨਾਲ ਜਿਹੜਾ ਆ ਹੁਣ 65000 ਏਕੜ ਜਿਹੜੀ ਜ਼ਮੀਨ ਐਕਵਾਇਰ ਲੈਂਡ ਪੂਲਿੰਗ ਦੇ ਨਾਂ ਤੇ ਠੱਗੀ ਵਧਲੀ ਆ ਪੰਜਾਬ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੋਕ ਜਿਹੜੇ ਆ ਸਮਝ ਰਹੇ ਆ ਔਰ ਬੜਾ ਆਉਣ ਵਾਲਾ ਸਮਾਂ ਜਿਹੜਾ ਇਹ ਸਰਕਾਰ ਦਾ ਭਿਆਨਕ ਹੋਊਗਾ 1 ਇੰਚ ਜ਼ਮੀਨ ਕਿਸੇ ਕਿਸਾਨ ਨੇ ਇਹਨਾਂ ਨੂੰ ਦੇਣੀ ਨਹੀਂ ਆ ਔਰ ਜੇ ਵਾਕਿਆ ਹੀ ਇਹ ਪਾਲਿਸੀ ਬਹੁਤ ਚੰਗੀ ਆ ਤੇ ਘਰਾਲੇ ਪਿੰਡ ਦੀ ਤੇ ਮੇਰੇ ਆਪਣੇ ਗੁਰਦਾਸਪੁਰ ਹਲਕੇ ਚ ਘਰਾਲੇ ਨਗਰ ਦੀ ਜ਼ਮੀਨ ਆਈ 80 ਏਕੜ ਔਰ ਇਸ ਤੋਂ ਪਹਿਲਾਂ ਬਾਈਪਾਸ ਨਿਕਲਿਆ ਉਦੋਂ ਵੀ ਘਰਾਲੇ ਦੀ ਜ਼ਮੀਨ ਵਿੱਚ ਆ ਗਈ ਫਿਰ ਬਸਟੈਂਡ ਬਣਿਆ 84.77 ਏਕੜ ਫੇਰ ਵਿੱਚ ਆ ਗਈ ਔਰ ਹੁਣ ਜੇ 80 ਏਕੜ ਬਚੀ ਆ ਤੁਸੀਂ ਉਹ ਵੀ ਖੋਣਾ ਚਾਹੁੰਦੇ ਹੋ ਔਰ ਫੇਰ ਇੱਥੋਂ ਦਾ ਲੀਡਰ ਲੋਕਲ ਔਰ ਉਹਦੇ ਬੰਦੇ ਸਮਝਾ ਰਹੇ ਆ ਕਿ ਬਹੁਤ ਚੰਗੀ ਲੈਂਡ ਪੋਲਿੰਗ ਪਾਲਿਸੀ ਆ ਭਾਈ ਹਰਦੁਸ਼ਨੀ ਰੋਡ ਤੇ ਤੇਰੀ ਆਤ ਦੀ ਜ਼ਮੀਨ ਕਿੰਨੀ ਸੋਹਣੀ ਆ ਸ਼ਹਿਰ ਦੇ ਨਾਲ ਲੱਗਦੀ ਆ ਤੇ ਲੈਟਸ ਮੇਰੇ ਖਿਆਲ ਉੱਥੋਂ ਸ਼ੁਰੂ ਕਰੀਏ ਆਪਾਂ ਆਪਣੇ ਘਰ ਤੋਂ ਸ਼ੁਰੂ ਕਰੀਏ ਤੇ ਆਪਣੀ ਜ਼ਮੀਨ ਜਿਹੜੀ ਐਡਾ ਸੋਹਣਾ ਮੌਕਾ ਸਰਕਾਰ ਨੇ ਐਡੀ ਸੋਹਣੀ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਕੱਢੀ ਆ ਤੇ ਉਥੋਂ ਸ਼ੁਰੂ ਹੋਣੀ ਚਾਹੀਦੀ ਆ ਜੇ ਜੇ ਉਥੋਂ ਦੇ ਸਾਡਾ ਲੋਕਲ ਲੀਡਰ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ ਤੇ ਘਰਾਲੇ ਵਾਲੇ ਵੀ ਦੇ ਦੇਣਗੇ ਸੋ ਇਹ ਖੰਨਾ ਜਿਹੜੀਆਂ ਨਾ ਪੰਜਾਬ ਦੇ ਕਿਸਾਨ ਅੱਗੇ ਮਰੇ ਪਏ ਆ ਉਹਨਾਂ ਦੇ ਨਾਲ ਧੋਖਾ ਬਤੌਰ ਐਮਐਲਏ ਮੈਂ ਇਸ ਇਲਾਕੇ ਦਾ ਨਮਾਇੰਦਾ ਆ ਠੋਕੇ ਘਰਾਲੇ ਵਾਲਿਆਂ ਦੇ ਨਾਲ ਖੜਾ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜਿਆ ਜਿੱਥੇ-ਜਿੱਥੇ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨਾ ਪਿਆ ਠੋਕੇ ਕਰਾਂਗੇ ਔਰ ਸਾਰੇ ਲੀਡਰ ਜਿਹੜੇ ਝਾੜੂ ਵਾਲੇ ਆਪਣੇ ਘਰਾਂ ਤੋਂ ਇਹ ਗੱਲ ਸ਼ੁਰੂ ਕਰਨ ਤੇ ਫਿਰ ਜਿਹੜਿਆ ਕਿਸਾਨ ਵੀ ਜ਼ਮੀਨਾਂ ਦੇ ਦੇਣਗੇ ਨਾਲੇ ਮੇਰੇ ਖਿਆਲ ਘਰਾਲਾ ਤੇ ਜਿਹੜੀ ਆ ਉਹ ਬਾਈਪਾਸ ਤੋਂ ਬਾਹਰ ਜਾ ਕੇ ਆ ਤੇ ਹਰਦੁਸ਼ਣ ਦੀ ਰੋਡ ਦੀ ਤੇ ਬਿਲਕੁਲ ਸ਼ਹਿਰ ਦੇ ਵਿੱਚ ਲੈਂਡ ਆ ਇਹਨਾਂ ਦੀ ਕਿੱਡੀ ਸੋਹਣੀ ਲੈਂਡ ਉੱਥੋਂ ਮੇਰੇ ਖਿਆਲ ਇੰਨਾ ਪੈਸਾ ਸਰਕਾਰ ਦਊਗੀ ਏਡੀ ਸੋਹਣੀ ਪਾਲਿਸੀ ਆ ਤੇ ਉੱਥੋਂ ਸ਼ੁਰੂ ਇਹਨਾਂ ਨੂੰ ਕਰਨੀ ਚਾਹੀਦੀ ਆ ਤਾਂ ਜੋ ਲੋਕਾਂ ਨੂੰ ਲੱਗੇ ਵੀ ਭਾਈ ਆਪਣੀ ਦਿੱਤੀ ਉਹਨਾਂ ਨੇ ਜਿਹੜੀ 35 ਕਿੱਲੇ ਆ ਤੇ ਹੁਣ ਅਸੀਂ ਵੀ ਦਈਏ ਉਹ ਇਸ ਕਰਕੇ ਮੈਂ ਇੱਕ ਫਿਰ ਫਿਰ ਜਿਹੜੇ ਪਰਿਵਾਰ ਅੱਜ ਨਵੇਂ ਜੁੜੇ ਆ ਕਾਲੀ ਦਲ ਦੇ ਨਾਲ ਅਸ ਕਾਲੀ ਦਲ ਛੱਡ ਕੇ ਕਾਂਗਰਸ ਦੇ ਨਾਲ ਇਹਨਾਂ ਨੂੰ ਜੀ ਆਇਆਂ ਆਖਣਾ ਔਰ ਮੈਂ ਬਾਕੀ ਵੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਆ ਕਿ ਮੇਰੇ ਕੋ ਆ ਰਹੇ ਨੇ ਇੱਕ ਗੱਲ ਸਪਸ਼ਟ ਹੈ ਕਿ ਮੈਂ ਆਪਣੇ ਜਿਹੜੇ ਕਾਂਗਰਸ ਦੇ ਮੇਰੇ ਪੁਰਾਣੇ ਸਾਥੀ ਮੈਂ ਉਹਨਾਂ ਨੂੰ ਕੌਨਫੀਡੈਂਸ ਚ ਲੈ ਕੇ ਜਿੱਥੇ ਉਹ ਹਰੀ ਝੰਡੀ ਦਿੰਦੇ ਨੇ ਜਾਂ ਦੇਣਗੇ ਉੱਥੇ ਜ਼ਰੂਰ ਜੁਆਇਨਿੰਗ ਕਰਾਵਾਂਗਾ ਔਰ ਨਾਲ ਹੀ ਇਹ ਗੱਲ ਕਲੀਅਰ ਕਰ ਦਿੰਨਾ ਇਹ ਜਿਹੜੇ ਬੰਦੇ ਪਿਛਲੀ ਗਵਰਨਮੈਂਟ ਚ 5 ਸਾਲ ਮੇਰੇ ਤੋਂ ਕੰਮ ਲੈ ਕੇ ਗਏ ਆ ਉਹ ਕਿਸੇ ਵੀ ਹਾਲਤ ਚ ਵਾਪਸੀ ਨਹੀਂ ਕਰਾਂਗਾ ਚਾਹੇ ਉਹ ਮੇਰੇ ਸਾਰੇ ਸਰਪੰਚ ਚਾਹੇ ਇਲਾਕੇ ਦੇ ਬੰਦੇ ਮੱਥੇ ਲਾ ਦੇਣ ਉਸ ਬੰਦੇ ਦੀ ਵਾਪਸੀ ਨਹੀਂ ਨਵਾਂ ਬੰਦਾ ਜਦੋਂ ਮਰਜ਼ੀ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਆ ਨਾ ਮੇਰੇ ਕਾਂਗਰਸੀ ਵਰਕਰਾਂ ਨੂੰ ਉੱਤੇ ਇਤਰਾਜ ਹੋਏਗਾ ਨਾ ਮੈਨੂੰ ਇਤਰਾਜ ਹੋਏਗਾ ਉਹ ਜਦੋਂ ਮਰਜ਼ੀ ਮੇਰਾ ਨੰਬਰ ਸਾਰੀ ਦੁਨੀਆ ਕੋ ਹੈਗਾ ਸਿੱਧਾ ਫੋਨ ਕਰਕੇ ਵੀ ਕਹਿ ਸਕਦਾ ਕਿ ਐਮਬੈਲੇ ਸਾਹਿਬ ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ ਤੇ ਉਹਨਾਂ ਦਾ ਵੈਲਕਮ ਕਰਾਂਗੇ ਤੇ ਜਿਹੜੇ 5 ਸਾਲ ਕੰਮ ਲੈ ਕੇ ਗਏ ਆ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਪ ਦਾ ਆਪਣਾ ਪ੍ਰਬੰਧ ਜਿੱਥੇ ਲੱਗੇ ਉਹ ਲੱਗੇ ਰਹੋ ਉਹਨਾਂ ਦੀ ਵਾਪਸੀ ਨਹੀਂ ਹੋਏਗੀ ਨਵੇਂ ਬੰਦੇ ਦੇ ਪਰਿਵਾਰ ਤਾਂ ਹੀ ਵਧਦਾ ਜੇ ਤੁਸੀਂ ਨਵੇਂ ਬੰਦੇ ਜੋੜੋਗੇ ਤੇ ਜਿਹੜਾ ਕੰਮ ਲੈ ਕੇ ਕਿਰਤ ਕਾਣ ਹੋ ਜਾ ਉਹਨੂੰ ਵਾਪਸ ਲਈਏ ਤੇ ਫਿਰ ਮੇਰੇ ਖਿਆਲ ਗੱਲ ਚੱਚਦੀ ਨਹੀਂ ਸੋ ਮੈਂ ਇਸ ਪਰਿਵਾਰ ਦਾ ਸਰਦਾਰ ਜੋਗਾ ਸਿੰਘ ਜੀ ਗੁਰਜੰਟ ਸਿੰਘ ਜੀ ਉਹਨਾਂ ਦੇ ਪੁੱਤਰੇ ਔਰ ਸਮੁੱਚੇ ਜਿੰਨੇ ਵੀ ਇੱਥੇ ਪਰਿਵਾਰ ਜੁਆਇਨ ਕੀਤੇ ਉਹਨਾਂ ਨੂੰ ਦਿਲ ਦੀਆਂ ਗਰਾਹੀਆਂ ਤੋਂ ਧੰਨਵਾਦ ਕਰਦਾ ਮੈਂ ਗੁਰਜੰਟ ਸਿੰਘ ਨਾਂ ਮੇਰਾ ਤੇ ਮੇਰੇ ਦਾਦਾ ਜੀ ਸਰਦਾਰ ਜੋਗਾ ਸਿੰਘ ਇਹ ਇਹਨਾਂ ਦੇ ਆਪਣੇ ਐਮਐਲਏ ਸਾਹਿਬ ਦੇ ਦਾਦਾ ਜੀ ਹੋਣਾਂ ਦੇ ਨਾਲ ਰਹੀ ਆ ਪਹਿਲਾਂ ਇਹ ਹੁਣ ਅਗੇ ਅਸੀਂ ਨਵੀਂ ਜੁਆਇਨਿੰਗ ਕੀਤੀ ਹੈ ਅਕੋ ਮੈਂ ਇਹਨਾਂ ਦੇ ਨੌਜਵਾਨ ਪੀੜੀ ਦੇ ਆਪਣੇ ਐਮ.ਐਲ.ਏ. ਆਏ ਇਹਨਾਂ ਦੇ ਵਿਕਾਸ ਦੇ ਕੰਮਾਂ ਨੂੰ ਵੇਖ ਕੇ ਆਈ ਇਹਨਾਂ ਦੇ ਨਾਲ ਅਕਾਲੀ ਦਾ ਆਪਣੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਆ ਹੋਰ ਵੀ ਤੁਹਾਡੇ ਨਾਲ ਕਾਫੀ ਪਰਿਵਾਰ ਨਾਲ ਸ਼ਾਮਲ ਹੋਏ ਨੇ